ਤੇ ਭਾਜੀ, ਕੀ ਨਿਬੜਿਆ ਅੱਜ ਜਿਹੜਾ ਮਸਲਾ ਸੀਗਾ ਉਮਰਪੁਰੇ ਮੁੰਡੇ ਦੀ ਡੈਥ ਦਾ?
ਸਤਿਕਾਰਯੋਗ ਸਾਥੀਓ, ਮੈਂ ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। 3 ਦਿਨ ਤੋਂ ਲਗਾਤਾਰ ਸਾਡਾ ਮਜ਼ਦੂਰਾਂ ਦਾ ਬੇਟਾ ਉਮਰਪੁਰ ਤੋਂ ਨੌਜਵਾਨ ਇੱਥੇ ਕੰਪਨੀ ਦੇ ਵਿੱਚ ਟੈਲੀਫੋਨ ਦੇ ਵਿੱਚ ਕੰਮ ਕਰਦਾ ਸੀ। ਅਚਾਨਕ ਢੈਕ ਡਿੱਗਣ ਨਾਲ ਉਹ ਢੈਕ ਦੇ ਥੱਲੇ ਆ ਕੇ ਉਹਦੀ ਮੌਤ ਹੋ ਗਈ। ਇਸ ਕਰਕੇ ਉਸ ਕੰਪਨੀ ਦੀ ਅਣਗਹਿਲੀ ਦੇ ਕਾਰਨ, ਕਿਉਂਕਿ ਮੌਕੇ ਤੇ ਕੋਈ ਨਹੀਂ ਸੀ, ਨਾ ਕੋਈ ਉਹਨਾਂ ਕੋਲ ਇੱਦਾਂ ਦਾ ਕੋਈ ਸਾਜੋ ਸਮਾਨ ਸੀ, ਜਿਹਦੇ ਕਰਕੇ ਉਹਦੀ ਮੌਤ ਹੋਈ ਹੈ। ਦੂਜਾ ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਆ, ਸਾਡਾ ਨੌਜਵਾਨ ਜਿਹੜਾ ਮੁੰਡਾ ਇਹ ਸਾਡੇ ਨਾਲ ਖੜਾ, ਇਹ ਉਹਦੀ ਲੈ ਕੇ ਦੇਹ ਨੂੰ ਉਹ ਇਹ ਵਿਚਾਰਾ ਘੁੰਮਦਾ ਰਿਹਾ ਹਸਪਤਾਲਾਂ ਦੇ ਵਿੱਚ। ਸਾਡੇ ਦੇਖੋ ਤਰਾਸਕੀ, ਸਾਡੇ ਹਸਪਤਾਲ ਜਿੱਦਣ ਸਾਡਾ ਹਸਪਤਾਲ ਪਹਿਲਾਂ ਬੰਦ ਹੋ ਰਿਹਾ ਸੀ, ਜਿੱਦਣ ਆਮ ਆਦਮੀ ਕਲੀਨਿਕ ਬਣਿਆ ਸੀ, ਅਸੀਂ ਉੱਦਣ ਵੀ ਮੁਜ਼ਾਹਰਾ ਕੀਤਾ ਸੀ, ਇਹ ਹਸਪਤਾਲ ਬੰਦ ਹੋਣ ਕਿਨਾਰੇ ਆ, ਇਹਦੇ ਵਿੱਚ ਕੋਈ ਮਜ਼ਦੂਰਾਂ ਨੂੰ ਸਾਂਭਣ ਲਈ, ਕਿਸਾਨਾਂ ਨੂੰ ਸਾਂਭਣ ਲਈ, ਮਰੀਜ਼ਾਂ ਨੂੰ ਸਾਂਭਣ ਲਈ ਕੋਈ ਮਤਲਬ ਪ੍ਰਬੰਧ ਹੀ ਹੈ ਨਹੀਂ। ਤੁਸੀਂ ਦੇਖੋ ਵੀ 1935 ਦਾ ਹਸਪਤਾਲ ਬਣਿਆ, ਸਭ ਤੋਂ ਪਹਿਲਾਂ ਦਾ ਅੰਗਰੇਜ਼ਾਂ ਵੇਲੇ ਦਾ, ਅੱਜ ਇੱਥੇ ਮੁੱਢਲੀਆਂ ਲੋੜਾਂ ਹੈ ਨਹੀਂ। ਤੇ ਜਿਹਦੇ ਕਰਕੇ ਜੇ ਇੱਥੇ ਮੁੱਢਲੀ ਲੋੜ ਹੁੰਦੀ ਤੇ ਹੋ ਸਕਦਾ ਸਾਡਾ ਨੌਜਵਾਨ ਅੱਜ ਸਾਡੇ ਵਿੱਚ ਹੁੰਦਾ, ਉਹ ਨਾ ਮਰਦਾ। ਇਸ ਕਰਕੇ ਇਹ ਵੀ ਮਤਲਬ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਤੁਹਾਡੇ ਜਿਹੜੇ ਆਮ ਆਦਮੀ ਕਲੀਨਿਕ ਆ, ਉਹ ਤਾਂ 3 ਵਜੇ ਬੰਦ ਹੋ ਜਾਂਦੇ ਆ। 3 ਵਜੇ ਤੋਂ ਬਾਅਦ ਲੋਕ ਕਿੱਥੇ ਜਾਣ, ਜਦੋਂ ਹਸਪਤਾਲਾਂ ਦੇ ਵਿੱਚ ਕੋਈ ਇਲਾਜ ਨਹੀਂ ਹੈ? ਜਿਹਦੇ ਕਰਕੇ ਸਾਡਾ ਨੌਜਵਾਨ ਪੂਰਾ ਹੋਇਆ। ਉਦੋਂ ਹੀ ਸਾਡੇ ਸਾਥੀਆਂ ਦਾ, ਸਾਡੀ ਕਿਰਤੀ ਕਿਸਾਨ ਯੂਨੀਅਨ, ਉਸ ਪਿੰਡ ਦੇ ਵਿੱਚ ਸਾਡੇ ਨੌਜਵਾਨ ਕੰਮ ਕਰਦੇ ਆ, ਉਹਨਾਂ ਦਾ ਰਾਤ ਨੂੰ ਮੈਨੂੰ ਫੋਨ ਆਇਆ ਵੀ 8 ਵਜੇ ਵੀ ਇੱਦਾਂ ਦਾ ਕਰਕੇ ਨੌਜਵਾਨ ਦੀ ਮੌਤ ਆਈ ਆ ਹੋਈ ਆ। ਤਾਂ ਮੈਂ ਉਦੋਂ ਹੀ ਮਤਲਬ ਦੌੜ ਭੱਜ ਕੀਤੀ ਅਸੀਂ ਤੇ ਰਾਤ ਨੂੰ ਵੀ ਆਏ, ਫਿਰ ਲਗਾਤਾਰ ਉਹਨਾਂ ਦੇ ਸੰਪਰਕ ਵੀ ਰੱਖੇ। ਲਗਾਤਾਰ ਹੀ ਅੱਜ ਅਸੀਂ 3 ਦਿਨ ਤੋਂ ਕਿਰਤੀ ਕਿਸਾਨ ਯੂਨੀਅਨ ਤੇ ਪੇਂਡੂ ਮਜ਼ਦੂਰ ਯੂਨੀਅਨ ਅਸੀਂ ਉਹਦੇ ਵਿੱਚ ਇਸ ਮੋਰਚੇ ਦੇ ਵਿੱਚ ਰਹੇ ਹਾਂ ਔਰ ਜਿਹੜੀ ਆ ਇਹ ਜਿੱਤ ਪ੍ਰਾਪਤ ਕੀਤੀ ਆ ਔਰ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਉਣ ਦੇ ਵਿੱਚ ਥੋੜ੍ਹਾ ਬੜਾ ਯੋਗਦਾਨ ਪਾਇਆ, ਜਿਹਦੇ ਲਈ 12 ਲੱਖ ਰੁਪਈਆ, 12 ਲੱਖ 20 ਹਜ਼ਾਰ ਰੁਪਈਆ, 20 ਹਜ਼ਾਰ ਪਹਿਲਾਂ ਦਿੱਤਾ ਤੇ 12 ਲੱਖ ਰੁਪਈਆ ਅੱਜ ਜਿਹੜਾ 11 ਲੱਖ ਦਾ ਚੈੱਕ ਤੇ 1 ਲੱਖ ਰੁਪਈਆ ਕੈਸ਼ ਤੇ ਬਾਕੀ ਜਿਹੜਾ ਇੱਕ ਬੱਚੇ ਨੂੰ ਜਿਹੜੀ ਨੌਕਰੀ ਆ ਉਹ ਲੈਣ ਦੇ ਵਿੱਚ ਇਸ ਮਹਿਕਮੇ ਵਿੱਚ ਅਸੀਂ ਜਿਹੜਾ ਸਫਲ ਹੋਏ ਆ। ਇਸ ਕਰਕੇ ਦੂਜਾ ਜਿਹੜਾ ਪ੍ਰੋਸੀਜਰ ਆ ਸਰਕਾਰ ਵਾਲਾ, ਉਧਰੋਂ ਵੀ ਪਰਿਵਾਰ ਨੂੰ ਕੋਈ ਸਹਾਇਤਾ ਜਿਹੜੀ ਆ ਉਹ ਦਵਾਈ ਜਾਊਗੀ। ਕੱਲ ਐਸਡੀਐਮ ਸਾਹਿਬ ਨੂੰ ਵੀ ਅੱਜ ਲਿਖ ਕੇ ਭੇਜ ਦਿੱਤਾ ਤੇ ਉਹਦੇ ਵਿੱਚ ਲੇਬਰ ਇੰਸਪੈਕਟਰ ਵੀ ਕੱਲ ਆ ਕੇ ਬਿਆਨ ਲੈ ਗਏ ਆ। ਉਹ ਵੀ ਜਿਹੜਾ ਸਰਕਾਰ ਦੀ ਪ੍ਰਕਿਰਿਆ ਹੈਗੀ ਆ, ਉਹਦੇ ਵਿੱਚੋਂ ਵੀ ਕੁਝ ਮੁਆਵਜ਼ਾ ਮਿਲਦਾ, ਅਸੀਂ ਉਹ ਵੀ 1-2 ਦਿਨਾਂ ਦੇ ਵਿੱਚ ਉਹਦਾ ਸੰਸਕਾਰ ਫੇਰ ਕਰਾਂਗੇ, ਜਿੰਨਾ ਚਿਰ ਉਹ ਸਾਨੂੰ ਉਹ ਚੈੱਕ ਨਹੀਂ ਮਿਲ ਜਾਂਦਾ। ਤੇ ਉਹ ਮਤਲਬ ਅਸੀਂ ਉਹ ਪਹਿਲਾਂ ਉਹ ਚੈੱਕ ਲੈਣਾ, ਕਿਉਂਕਿ ਉਹ ਸਰਕਾਰ ਦਾ ਕਾਨੂੰਨ ਆ ਵੀ ਚੈੱਕ ਸੰਸਕਾਰ ਫੇਰ ਹੋਣਾ ਚੈੱਕ ਲੈ ਕੇ। ਇਸ ਕਰਕੇ ਉਹ ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਜਲਦੀ ਉਹ ਚੈੱਕ ਦਵਾਇਆ ਜਾਵੇ, ਸਾਨੂੰ ਉਹ ਦਵਾਇਆ ਜਾਵੇ। ਅਸੀਂ ਤੁਹਾਡੇ ਮੀਡੀਆ ਵਾਲਿਆਂ ਦਾ ਵੀ, ਤੁਸੀਂ ਵੀ ਉਦੋਂ ਦੇ ਸਾਡੇ ਨਾਲ ਹੀ ਗਰਮੀ ਦੇ ਵਿੱਚ ਜੂਝ ਰਹੇ ਹੋ, ਅਸੀਂ ਤੁਹਾਡੇ ਵੀ ਧੰਨਵਾਦੀ ਹਾਂ। ਉਮਰਪੁਰ ਵਾਲਿਆਂ ਸਾਰੇ ਨੌਜਵਾਨਾਂ ਦੇ, ਪਿੰਡ ਦੀ ਪੰਚਾਇਤ ਦੇ, ਇਲਾਕੇ ਦੇ ਲੋਕਾਂ ਦੇ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਅਸੀਂ ਧੰਨਵਾਦੀ ਹਾਂ।
ਪ੍ਰਧਾਨ ਜੀ, ਇੱਕ ਜਿਹੜੇ ਮਸਲੇ ਦੀ ਸ਼ੁਰੂਆਤ ਹੋਈ ਸੀ ਉਹਦੇ ਵਿੱਚ ਇਹ ਸੀਗਾ ਵੀ ਇੱਕ ਅਣਗਹਿਲੀ ਕਾਰਨ ਘਟਨਾ ਹੋਈ ਆ ਇਹ, ਤੇ ਹੁਣ ਅੱਜ ਉਸ ਅਣਗਹਿਲੀ ਦੇ ਉੱਤੇ ਗੱਲਬਾਤ ਹੋਈ ਆ ਵੀ ਜਿਹੜੀ ਦੁਬਾਰਾ ਇਹ ਘਟਨਾ ਜਿਹੜੀ ਹੈਗੀ ਨਾ ਵਾਪਰੇ।
ਬਿਲਕੁਲ, ਤਦੇ ਹੀ ਮਤਲਬ ਆ ਜਦੋਜਹਿਦ ਤਦੇ ਹੀ ਕੀਤੀ ਆ, ਨਹੀਂ ਤਾਂ ਇਹ ਕੰਪਨੀ ਵਾਲੇ ਤੁਸੀਂ ਦੇਖਿਆ ਹੋਣਾ ਸਵੇਰੇ ਇਹ ਟਸ ਤੋਂ ਮਸ ਨਾ ਸੀ ਹੋ ਰਿਹਾ। ਜਥੇਬੰਦੀਆਂ ਦੇ ਦਬਾਅ ਸਦਕਾ ਜਥੇਬੰਦੀਆਂ ਨੇ ਆਪਣਾ ਜ਼ੋਰ ਲਾ ਕੇ ਅੱਜ ਜਿਹੜਾ ਉਸ ਪਰਿਵਾਰ ਨੂੰ ਜਿਹੜਾ 12,20,000 ਰੁਪਈਆ ਜਿਹੜਾ ਸੀ ਸਫਲ ਹੋਏ ਆ ਸਾਰੇ ਲੋਕ, ਜਿਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਆ ਮੀਡੀਆ ਵਾਲਿਆਂ ਦਾ ਔਰ ਲੋਕਾਂ ਦਾ, ਇਲਾਕੇ ਦੇ ਲੋਕਾਂ ਦਾ, ਪਿੰਡ ਦੀ ਪੰਚਾਇਤ ਦਾ, ਸੱਜਣਾ ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ। ਖਾਸ ਕਰਕੇ ਮੈਂ ਇਹ ਬੇਨਤੀ ਕਰੂੰ ਨੌਜਵਾਨਾਂ ਦਾ, ਜਿਹੜੇ ਉਮਰਪੁਰ ਦੇ ਨੌਜਵਾਨ ਜਾਣੇ ਦੇ ਨਾਲ ਦੇ ਸੱਜਣ ਮਿੱਤਰ ਆ, ਇਹ ਲਗਾਤਾਰ ਹੀ ਉਦਣ ਦੇ ਮਤਲਬ 100-100 ਮੁੰਡਾ ਲਗਾਤਾਰ ਹੀ ਇਹ ਆ ਰਿਹਾ। ਇਸ ਕਰਕੇ ਯੂਥ ਦੇ ਧੰਨਵਾਦੀ ਆ ਔਰ ਯੂਥ ਨੂੰ ਇਹ ਬੇਨਤੀ ਕਰਦੇ ਆ ਕਿ ਤੁਸੀਂ ਵੀ ਆਪਾਂ ਜਥੇਬੰਦ ਹੋਈਏ ਤਾਂ ਕਿ ਜਿਹੜੀਆਂ ਕੱਲ੍ਹ ਨੂੰ ਕੋਈ ਮੁਸ਼ਕਲਾਂ ਇਲਾਕੇ 'ਚ ਖੜਨੀਆਂ, ਉਹਦੇ ਲਈ ਆਪਾਂ ਸਾਰੇ ਜਿਹੜੇ ਆ ਮਜ਼ਦੂਰ ਆਪਣੀ ਜਥੇਬੰਦੀ ਬਣਾਉਣ, ਕਿਸਾਨ ਆਪਣੀ ਜਥੇਬੰਦੀ ਬਣਾਉਣ, ਤਾਂ ਕਿ ਆਪਾਂ ਵੱਡੀਆਂ ਲੜਾਈਆਂ ਜਿਹੜੀਆਂ ਲੜਨ ਦੇ ਵਿੱਚ ਸਫਲ ਹੋਈਏ। ਤੁਹਾਡਾ ਸਾਰਿਆਂ ਦਾ।
ਬੜੀ ਦੁੱਖ ਦੀ ਗੱਲ ਆ ਕਿ ਆਪਾਂ ਨਿਆਂ ਲੈਣ ਲਈ ਆਪਾਂ ਨੂੰ ਜਿਹੜਾ ਧਰਨੇ ਤੇ ਬੈਠਣਾ ਪਿਆ। ਪਿਛਲੇ 4 ਦਿਨ ਤੋਂ ਡੈੱਡ ਬੋਡੀ ਜਿਹੜੀ ਰੱਖ ਕੇ ਆਪਾਂ ਨੂੰ ਇਨਸਾਫ ਜਿਹੜਾ ਲੈਣ ਲਈ ਆਵਾਜ਼ ਬੁਲੰਦ ਕਰਨੀ ਪਈ। ਇਹ ਇਸ ਕਰਕੇ ਆਪਾਂ ਨੂੰ 4 ਦਿਨ ਲੱਗੇ ਕਿਉਂਕਿ ਬਹੁਤ ਸਾਰਾ ਕਾਇਦਾ ਕਾਨੂੰਨ ਜਿਹੜਾ ਬਣੇ ਆ, ਕਾਇਦਾ ਕਾਨੂੰਨ ਨੂੰ ਲਾਗੂ ਕਰਨ ਵਾਲੀਆਂ ਜਿਹੜੀਆਂ ਏਜੰਸੀਆਂ, ਖਾਸ ਕਰਕੇ ਜਿਸ ਮਜ਼ਦੂਰ ਦੀ ਮੌਤ ਹੋਈ ਆ ਔਰ ਉਹ ਮਜ਼ਦੂਰ ਨੂੰ ਕੰਪਨੀ ਜਿਹੜੀ ਆ ਉਹ ਮਜ਼ਦੂਰ ਮੰਨਣ ਲਈ ਤਿਆਰ ਹੀ ਨਹੀਂ, ਕਿਉਂਕਿ ਉਹਦੇ ਵਿੱਚ ਬਹੁਤ ਸਾਰੀਆਂ ਵੀਕਨੈਸੀਆਂ ਜਿਹੜੀਆਂ ਇਸ ਪ੍ਰਬੰਧ ਦੀ ਦੇਣ ਕਰਕੇ ਆ ਕਿ ਜੇ ਇਸ ਮਹਿਕਮੇ ਦੇ ਜਿਹੜਾ ਸਾਰਾ ਢਾਂਚਾ ਜਿਹੜਾ BSNL ਦਾ ਵਰਤ ਰਹੇ ਆ, BSNL ਨੇ ਗਾਂਹ ਜਿਹੜਾ ਪ੍ਰਾਈਵੇਟ ਕੰਮ ਜਿਹੜਾ ਕਿਸੇ ਹੋਰ ਕੰਪਨੀ ਨੂੰ ਦੇ ਦਿੱਤਾ, ਉਸ ਕੰਪਨੀ ਨੇ ਗਾਂਹ ਕਿਸੇ ਤੀਜੀ ਫਰਮ ਨੂੰ ਜਿਹੜਾ ਕੰਮ ਦੇ ਦਿੱਤਾ। ਸਾਰਾ ਢਾਂਚਾ ਜਿਹੜਾ ਸਰਕਾਰੀ, ਪਰ ਉਹਦੀ ਵਰਤੋਂ ਜਿਹੜੀ ਆ ਸਾਰਾ ਪ੍ਰਾਈਵੇਟ ਉਹ ਅਦਾਰੇ ਜਿਹੜੇ ਆ ਕਰ ਰਹੇ ਆ। ਤੇ ਉਸ ਪ੍ਰਾਈਵੇਟ ਅਦਾਰੇ ਨੇ ਵੀ ਗਾਂਹ ਇੱਕ ਬੰਦੇ ਨੂੰ ਜਿਹੜੇ ਆ 10-10 15-15 ਬੰਦਿਆਂ ਦੇ ਕੰਮ ਜਿਹੜੇ ਆ ਉਹ ਗਾਂਹ ਵੰਡੇ ਆ। ਕੰਮ ਭਾਵੇਂ ਉਹ ਜ਼ਰੂਰ ਮਹਿਕਮੇ ਦਾ ਉਸ ਪ੍ਰਾਈਵੇਟ ਕੰਪਨੀ ਦੇ ਕਰਦੇ ਆ, ਪਰ ਉਹ ਪ੍ਰਾਈਵੇਟ ਕੰਪਨੀ ਜਿਹੜੀ ਆ ਕਿਸ ਤਰ੍ਹਾਂ ਉਹਨਾਂ ਦਾ ਸ਼ੋਸ਼ਣ ਕਰ ਰਹੀ ਆ, ਕਾਇਦਾ ਕਾਨੂੰਨ ਦੇ ਵਿੱਚ, ਕਿਸੇ ਲਿਖਾ ਪੜ੍ਹੀ ਦੇ ਵਿੱਚ ਉਹ ਤਨਖਾਹਾਂ ਵੀ ਜ਼ਰੂਰ ਉਹਨਾਂ ਨੂੰ ਮਿਲੀ ਜਾਂਦੀਆਂ।
ਮਿਤੀ 13 ਤਰੀਕ ਨੂੰ ਦੇਰ ਓਵਰ ਸਾਨੂੰ ਇਤਲਾਹ ਮਿਲੀ ਕਿ ਬਿਲਗੇ ਥਾਣੇ ਦੇ ਵਿੱਚ ਸੀਵਰੇਜ ਪੈ ਰਿਹਾ ਸੀਗਾ। ਸੀਵਰੇਜ ਦੀ ਖੁਦਾਈ ਦੇ ਦੌਰਾਨ ਕੋਈ ਇੰਟਰਨੈਟ ਦੀਆਂ ਜਿਹੜੀਆਂ ਤਾਰਾਂ ਦੀ ਕੱਟ ਵੱਢ ਹੋ ਗਈ ਸੀ, ਜਿਹਦੇ ਕਰਕੇ ਕਿ BBNL company ਵਾਲਿਆਂ ਨੇ ਅੱਗੇ ਠੇਕਾ ਦਿੱਤਾ ਹੋਇਆ ਸੀਗਾ ਰੋਹਤਕ ਟੈਲੀਕਾਮ ਵਾਲਿਆਂ ਨੂੰ। ਰੋਹਤਕ ਟੈਲੀਕਾਮ ਦੇ ਜਿਹੜੇ ਵਰਕਰ ਕੰਮ ਕਰਦੇ ਸੀਗੇ, ਉਹ ਵਰਕਰ ਜਦੋਂ ਵਿੱਚ ਵੜਿਆ ਤੇ ਉਹਦੇ ਉੱਤੇ ਢਿੱਗ ਡਿੱਗੀ ਸੀ ਮਿੱਟੀ ਦੀ, ਜਿਹਦੇ ਨਾਲ ਉਹਨੂੰ ਕੱਢਣ ਦੀ ਕੋਸ਼ਿਸ਼ ਲੋਕਾਂ ਨੇ ਬਹੁਤ ਕੀਤੀ, ਪਰ ਉਹਦੀ ਦਮ ਘੁੱਟਣ ਕਰਕੇ ਮੌਤ ਹੋ ਗਈ ਸੀ। ਜਿਸ ਸੰਬੰਧੀ ਅਸੀਂ 14 ਤਰੀਕ ਨੂੰ BBNL company ਦੇ ਟੈਲੀਕਾਮ ਵਾਲਿਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਸੀ। ਪਰ ਅੱਜ ਕੁਝ ਕਿਸਾਨ ਮਜ਼ਦੂਰ ਜਥੇਬੰਦੀਆਂ ਆਈਆਂ ਸੀ ਸਾਡੇ ਕੋਲ ਵੀ ਸਾਨੂੰ ਮੁਆਵਜ਼ਾ ਦਿਵਾਇਆ ਜਾਵੇ। ਕੰਪਨੀ ਦੇ ਵਰਕਰ ਆ ਗਏ ਸੀ ਸਾਡੇ ਕੋਲ ਤੇ ਕੰਪਨੀ ਦੇ ਵਰਕਰਾਂ ਨੇ, ਜਿਹੜੇ ਉਹਨਾਂ ਦੇ ਪ੍ਰੈਜ਼ਾਈਡਿੰਗ ਮੈਨੇਜਰ ਸੀ, ਉਹਨਾਂ ਦੋਨਾਂ ਧਿਰਾਂ ਨੇ ਆਪਸ ਵਿੱਚ ਬੈਠ ਕੇ ਕੰਪਰੋਮਾਈਜ਼ ਹੋ ਗਿਆ, 12 ਲੱਖ ਦੀ ਕੰਪਨਸੇਸ਼ਨ ਦੇ ਦਿੱਤੀ ਆ। ਉਸ ਤੋਂ ਇਲਾਵਾ ਜਿਹੜਾ ਸਰਕਾਰੀ ਤੌਰ ਤੇ ਹੈਗਾ, ਉਹ ਅਸੀਂ SDM ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਹੈ ਆਪਣੇ ਅਫਸਰਾਂ ਦੇ ਥਰੂ, ਉਹ ਉਹਨਾਂ ਨੂੰ ਕੰਪਨਸੇਸ਼ਨ ਮਿਲ ਜਾਏਗੀ।
ਤੇ ਜਿਹੜੀ ਸਰਕਾਰ ਵੱਲੋਂ ਕੰਪਨਸੇਸ਼ਨ ਸਰ ਕਿੰਨੀ ਕੁ ਹੁੰਦੀ ਉਹ?
ਇਹ ਸਰਕਾਰ ਵੱਲੋਂ ਜਿਹੜੀ ਹੈਗੀ ਆ, ਪਤਾ ਲੱਗਿਆ ਵਾ 2 ਤੋਂ ਲੈ ਕੇ 4 ਲੱਖ ਦੇ ਵਿੱਚ ਵਿੱਚ ਹੈਗੀ ਆ ਜੀ। ਉਹ ਜਿੱਥੇ ਵੀ ਡਿਸਾਈਡ ਹੋਊਗਾ, ਉਹਦੇ ਹਿਸਾਬ ਨਾਲ ਦੇ ਦੇਣਗੇ।
ਜੀ।